ਕਿ ਤਿੱਖੀ ਧੁੱਪ ਹੈ, ਸੂਰਜ ਗਿਆ ਏ ਚੜ੍ਹ ਦੋਸਤੋ, ਅਸੀਂ ਵੀ ਬੰਦਾ ਪਛਾਣ ਕੇ ਚਿਹਰਾ ਲਈਦਾ ਪੜ੍ਹ ਦੋਸਤੋ। ਆ balachour ਛੇ ਨੰਬਰ ਵਾਰਡ ਵਿੱਚ ਦੇਖ ਲਓ, ਵੋਟਾਂ ਦਾ ਆਇਆ ਪਿਆ ਹੈ ਹੜ੍ਹ ਦੋਸਤੋ, ਵੋਟਰਾਂ ਦਾ ਆਇਆ ਪਿਆ ਹੈ ਹੜ੍ਹ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਮਸਲਾ ਵੀਡੀਓ ਕੇ ਸਵਾਗਤ ਹੈ। ਸਾਥੀਓ, ਸਵੇਰ ਤੋਂ ਤੁਹਾਨੂੰ ਅਸੀਂ balachour ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਚੋਣ ਅਖਾੜਾ ਭਖਿਆ ਹੋਇਆ, ਜਿੰਨੇ ਵੀ ਕੈਂਡੀਡੇਟ ਜਿਹੜੇ ਇਸ ਵਾਰ ਚੋਣ ਅਖਾੜੇ 'ਚ ਉਤਰੇ ਨੇ, ਉਹਨਾਂ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ, ਪੂਰੀ ਤਾਕਤ ਲਾਈ ਜਾ ਰਹੀ ਹੈ, ਪੂਰਾ ਆਪਣੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਅਖੀਰਲਾ ਮੌਕਾ ਵੀ ਨਹੀਂ ਛੱਡਿਆ ਜਾ ਰਿਹਾ ਤਾਂ ਜੋ ਵੋਟਰਸ ਤੱਕ ਆਪਣੀ ਅਪੀਲ ਪਹੁੰਚਾ ਸਕਣ। ਇਸ ਸਮੇਂ ਛੇ ਨੰਬਰ ਵਾਰਡ ਦੇ ਪੋਲਿੰਗ ਸਟੇਸ਼ਨ ਦੇ ਬਾਹਰ ਅਸੀਂ ਮੌਜੂਦ ਹਾਂ। ਪੁਲਿਸ ਦਾ ਸਖਤ ਪਹਿਰਾ, ਪੁਲਿਸ ਦੇ ਕੜੇ ਪ੍ਰਬੰਧ ਨੇ ਔਰ ਇੱਥੇ ਜਿੱਦਾਂ ਹੀ ਅਸੀਂ ਆਉਂਦੇ ਹਾਂ, ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਪਹਿਲੇ ਹੀ ਕਹਿ ਦਿੰਦੇ ਕਿ ਭਾਜੀ ਫੋਨ ਬਾਹਰ, ਫੋਨ ਅੰਦਰ ਨਹੀਂ ਲੈ ਕੇ ਜਾਣਾ ਔਰ ਸਖਤੀ ਨਾਲ ਪਹਿਰਾ, ਕਾਗਜ਼ ਚੈੱਕ ਕਰਕੇ, ਡਾਕੂਮੈਂਟ ਚੈੱਕ ਕਰਕੇ ਅੰਦਰ ਅੰਦਰ ਭੇਜਿਆ ਜਾ ਰਿਹਾ। ਜਿੰਨਾ ਅੰਦਰ ਦਿਖਾ ਦਿਓ, ਵੋਟਰਸ ਦਾ ਹੜ੍ਹ ਹੈ, ਜਿੰਨੇ ਵੱਡੀ ਤਾਦਾਦ ਵਿੱਚ ਵੋਟਰਸ ਅੰਦਰ ਨੇ, ਉਦਾਂ ਹੀ ਮੁਲਾਜ਼ਮ ਵੀ ਆਪਣੇ ਵੱਲੋਂ ਪੂਰੀ ਸਖਤੀ ਦੇ ਨਾਲ ਇਸ ਤਰੀਕੇ ਨਾਲ ਆਪਣਾ ਕੰਮ ਕਰ ਰਹੇ ਨੇ ਕਿ ਆਏ ਹੋਏ ਵੋਟਰਸ ਨੂੰ ਕੋਈ ਦਿੱਕਤ ਨਾ ਆਵੇ ਤੇ ਮਾਹੌਲ ਵੀ ਸ਼ਾਂਤਮਈ ਬਣਿਆ ਰਵੇ, ਭਾਈਚਾਰੇ ਵਾਲਾ ਬਣਿਆ ਰਵੇ। ਔਰ ਉਧਰਲੇ ਪਾਸੇ ਦਿਖਾ ਦਈਏ ਆਪਾਂ, ਗੱਲ ਕਰਨੀ ਚਾਹੁੰਦੇ ਹੋ ਜੀ? ਠੀਕ ਹੈ ਜੀ। ਔਰ ਛੇ ਨੰਬਰ ਵਾਰਡ ਵਿੱਚ ਵੋਟਰਾਂ ਦਾ ਵੋਟਰਸ ਦਾ ਹੜ੍ਹ ਹੈ ਔਰ ਸਭ ਤੋਂ ਵੱਡਾ ਅਧਿਕਾਰ ਇਹੀ ਹੈ ਕਿ ਤੁਸੀਂ ਭੀਮ ਬਚਾ ਕੇ ਜਾਂ ਤਾਂ ਕਿਸ ਦੀ ਕਿਸਮਤ ਚਮਕਾ ਸਕਦੇ ਹੋ, ਜਾਂ ਤਾਂ ਕਿਸ ਦੇ ਲੱਡੂ ਜਿਹੜੇ ਆ ਉਹਨਾਂ ਨੂੰ ਬੱਕ ਬੱਕੇ ਕਰ ਸਕਦੇ ਹੋ, ਕਿਉਂਕਿ ਲੱਡੂ ਬਹੁਤੇ ਨੇ ਆਰਡਰ ਕੀਤੇ ਹੋਣੇ ਆ ਪਰ ਮਿੱਠੇ ਉਹਦੇ ਹੀ ਲੱਗਣੇ ਆ ਜਿਹੜਾ ਜਿੱਤੂਗਾ। ਇਹ ਛੇ ਨੰਬਰ ਵਾਰਡ ਤੋਂ ਤਸਵੀਰਾਂ ਨੇ। ਇੱਥੇ ਜਿਹੜੇ ਕੈਂਡੀਡੇਟ ਅਭਿਸ਼ੇਕ ਰਾਣਾ, ਮੇਰੇ ਖਿਆਲ ਟਰੋਫੀ ਉਹਨਾਂ ਦਾ ਆਹੀ ਤਸਵੀਰ ਹੈ, ਤਾਂ ਨੌਜਵਾਨ ਨੇ ਔਰ ਹੋਰ ਵੀ ਕਈ ਕੈਂਡੀਡੇਟਸ ਨੇ ਇਸ ਵਾਰਡ ਚੋਂ ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਉਣੀ ਹੈ। ਪੁਲਿਸ ਦਾ ਚੱਪੇ ਚੱਪੇ ਤੇ ਪਹਿਰਾ ਹੈ, ਪੁਲਿਸ ਦੀ ਬਾਜ ਵਾਲੀ ਅੱਖ ਹੈ। ਸਾਨੂੰ ਵੀ ਪਹਿਲਾਂ ਦੇਖਦੇ ਸੀਗੇ ਕਿ ਇਹ ਬੰਦੇ ਇਸ ਸ਼ਹਿਰ ਦੇ ਨਹੀਂ ਲੱਗਦੇ, ਪਰ ਕੋਈ ਗੱਲ ਨਹੀਂ ਜੀ। ਅਭਿਸ਼ੇਕ ਜੀ, ਅੰਦਰ ਵੋਟਰਸ ਦਾ ਹੜ੍ਹ ਆਇਆ ਪਿਆ, ਟਰੋਫੀ ਲੱਗਦਾ ਸ਼ਾਮ ਨੂੰ ਘਰ ਆਵੇਗੀ ਕਿ ਨਹੀਂ?
ਦੇਖੋ ਜੀ, ਹੁਣ ਆਣੀ ਤਾਂ ਚਾਹੀਦੀ ਹੈ ਸਾਡੇ ਹਿਸਾਬ ਨਾਲ ਤਾਂ, ਬਾਕੀ ਜੋ ਬਾਬਾ ਕੋ ਮਨਜ਼ੂਰ ਹੈ।
ਮਿਹਨਤ ਪੂਰੀ ਕਰ ਰਹੇ ਹੋ?
ਮਿਹਨਤ ਕਰ ਰਹੇ ਜੀ, ਤੁਹਾਨੂੰ ਡਟ ਕੇ ਲੱਗੇ ਪਏ ਆ, ਬਾਕੀ ਦੇਖੋ।
ਚਲੋ, ਜੇ ਵੈਸ ਮਹਾਰਾਜ ਭਲੀ ਕਰਦਾ, ਤੁਹਾਡੇ ਤੇ ਹੱਥ ਰੱਖਦਾ, ਫਿਰ ਡਟ ਕੇ ਕੰਮ ਕਰੋਗੇ?
ਬਿਲਕੁਲ ਜੀ, ਬਿਲਕੁਲ। ਪੜ੍ਹੇ ਲਿਖੇ ਦਾ ਇਹੀ ਤਾਂ ਫਰਕ ਹੈ, ਲੋਕਾਂ ਨੂੰ ਪਤਾ ਹੀ ਹੁਣ ਲੱਗਣਾ ਕੀ ਹੁੰਦਾ ਗਿਆ ਏ। ਇਹ ਤਾਂ ਪਹਿਲਾਂ ਬਹੁਤ ਕੰਮ ਕਰਾਈ ਦੇ ਲੋਕਾਂ ਦੇ, ਇਹ ਤਾਂ ਚਲੋ ਹੁਣ।
ਜੀ, ਤੁਹਾਨੂੰ ਨੌਜਵਾਨਾਂ ਦਾ ਬਹੁਤ ਸਾਥ ਮਿਲ ਰਿਹਾ।
ਉਹ ਪੂਰਾ ਜੀ, ਉਹ ਪੂਰਾ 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 ਹੀ, ਤੁਸੀਂ ਦੇਖਦੇ ਹੋਣੇ ਪੂਰਾ।
ਬਜ਼ੁਰਗਾਂ ਦਾ ਆਸ਼ੀਰਵਾਦ
ਚਲੋ ਬਾਕੀ ਠੀਕ ਹੈ।
ਠੀਕ ਹੈ ਜੀ। ਇਹ ਕਹਿੰਦੇ ਘੱਟ ਗੱਲ ਕਰਦੇ, ਕੰਮ ਜ਼ਿਆਦਾ ਕਰਦੇ। ਠੀਕ ਹੈ। ਆ ਇੰਨੇ ਫੋਨ ਵੋਟਰਸ ਦੇ ਆ?
ਸਰ, ਸਾਰੇ ਵੋਟਰਸ ਦੇ ਆ ਜੀ। ਵੋਟ ਪਾਉਣ ਵਾਸਤੇ ਅੰਦਰ ਗਏ ਆ। ਕੋਈ ਇਸ ਵਾਰ ਸਿਸਟਮ ਵਧੀਆ ਕੀਤਾ ਜੀ ਕਿ ਮੋਬਾਈਲ ਫੋਨ ਬਿਲਕੁਲ ਹੀ ਅੰਦਰ ਲੈ ਕੇ ਨਹੀਂ ਜਾਣੇ ਹੈਗੇ ਜੀ।
ਨਹੀਂ ਤਾਂ ਕਈ ਵੇਲੇ ਵੋਟ ਪਾਉਣ ਲੱਗੇ ਹੋ
ਹਾਂਜੀ, ਬਹੁਤ ਮਤਲਬ ਹਾਂਜੀ ਵਾਇਰਲ ਹੁੰਦੀ ਹੈ ਨਾ ਵੀਡੀਓ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਜੀ।
ਵੀ ਫਿਰ ਵੋਟਰ ਪ੍ਰਭਾਵਿਤ ਹੋ ਜਾਂਦਾ ਕਿ। ਹੂੰ ਇਹ ਫਿਰ ਤੁਸੀਂ ਸਾਂਭ ਕੇ ਰੱਖਦੇ ਆ?
ਬਸ ਸਰ, ਡਿਊਟੀ ਤਾਂ ਕਰਨੀ ਹੈ ਜੀ, ਸ਼ੁਰੂਆਤ ਇੱਥੋਂ ਸਹੀ।
ਡਿਊਟੀ ਕਰਨੀ ਆ, ਇਹ ਵੀ ਸੇਵਾ ਜੀ, ਬਿਲਕੁਲ ਸੇਵਾ ਜੀ।
ਇਹ ਵੀ ਸੇਵਾ ਹੈ। ਸਭ ਤੋਂ ਬੜੀ ਸੇਵਾ ਤਾਂ ਅੱਜ ਕੱਲ੍ਹ ਇਹੀ ਹੈ, ਕਿਉਂਕਿ ਬੰਦੇ ਨੇ ਬਾਹਰ ਨਿਕਲ ਕੇ ਮੇਰਾ ਫੋਨ ਦੇ ਜਾ।
ਇਹ ਜਿਹੜਾ ਮੋਬਾਈਲ ਤੋਂ। ਸਹੀ ਗੱਲ ਆ ਭਾਈ, ਸਹੀ ਗੱਲ ਆ ਜੀ, ਕਿਉਂਕਿ ਮੈਂ ਵਾਰਡ ਨੰਬਰ ਅੱਠ ਤੋਂ ਕੈਂਡੀਡੇਟ ਆ ਜੀ ਖੁਦ, ਮੈਂ ਆਪ ਕੈਂਡੀਡੇਟ ਆ ਜੀ।
ਅੱਛਾ, ਤੁਸੀਂ ਆਪ ਕੈਂਡੀਡੇਟ ਹੋ? ਲਓ ਜੀ, ਕੈਂਡੀਡੇਟਸ ਨੂੰ ਇਸ ਵਾਰ ਕੀ ਕੀ ਕਰਨਾ ਪੈਂਦਾ। ਮੈਂ ਚਾਰ ਨੰਬਰ ਵਾਰਡ 'ਤੇ ਗਿਆ, ਝਪਟਾ ਮਾਰ ਮਾਰ ਕੇ ਪੈਰੀ ਹੱਥ ਲਾਉਂਦੇ ਸੀਗੇ, ਇੱਥੇ ਨਹੀਂ ਫੋਨ ਹੀ ਸਾਂਭ ਲਏ ਜੀ।
ਭਾਜੀ ਦੇਖੋ, ਪੈਰੀ ਹੱਥ ਲਾਉਣਾ ਇਹ ਤਾਂ ਇੱਜ਼ਤ ਕਰਨੀ ਤਾਂ ਸਾਡਾ ਫਰਜ਼ ਵਾ ਜੀ।
ਜੀ
ਅਸੀਂ ਇਹ ਤਾਂ ਹੈ ਨਹੀਂ ਕਿ ਨੌਟੰਕੀ ਕਰਨੀ ਹੈ ਜੀ ਕਿ ਅੱਜ ਪੈਰੀ ਹੱਥ, ਅਸੀਂ ਤਾਂ ਇਸੇ ਮੁਹੱਲੇ ਦੇ ਵਿੱਚ ਜੰਮੇ ਆ ਜੀ, ਸਾਡੇ ਬਜ਼ੁਰਗ ਵਾ, ਮਾਤਾ ਵਾ, ਹਾਂ ਜੀ ਬਿਲਕੁਲ ਜੀ, ਅਸੀਂ ਉਹਦੀ ਸ਼ੁਰੂ ਤੋਂ ਹੀ ਰਿਸਪੈਕਟ ਕਰਦੇ ਆ ਜੀ।
ਹਾਂ, ਠੀਕ ਹੈ, ਇਸੇ ਮਹੱਲੇ ਦੇ ਹੋ। ਅੱਛਾ, ਤੁਸੀਂ ਇੱਕ ਆਜ਼ਾਦ ਉਮੀਦਵਾਰ ਹੋ ਕਿ ਕਿਹੜੀ ਪਾਰਟੀ ਤੋਂ?
ਸਰ ਸਾਡਾ ਤਾਂ ਬੀਐਸਪੀ ਪਲੱਸ ਕਾਂਗਰਸ ਦਾ ਸਮਝੌਤਾ ਹੈ ਜੀ, ਤੇ ਮੈਂ ਮਤਲਬ ਉਹਨਾਂ ਦਾ ਉਮੀਦਵਾਰ ਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ ਤੁਹਾਡੇ ਵਾਰਡ 'ਚ ਵੋਟਾਂ ਕਿੰਨੀਆਂ ਨੇ ਜੀ,
ਸਰ, ਗਿਆਰਾਂ ਸੌ ਸੱਠ ਵੋਟ ਸਾਡੇ ਵਾਰਡ ਜੀ,
ਤੇ ਹਾਲੇ ਤੱਕ ਕਿੰਨੀਆਂ ਪੋਲ ਹੋ ਚੁੱਕੀਆਂ?
ਇਹ ਸੱਤ ਸੌ ਦੇ ਕਰੀਬ ਵੋਟ ਪੋਲ ਹੋ ਚੁੱਕੀ ਆ ਤੇ ਲਗਭਗ ਹਜ਼ਾਰ ਕੁ ਦੇ ਕਰੀਬ ਜਿਹੜੀ ਵੋਟ ਆ ਉਹ ਪੋਲ ਹੋ ਜਾਂਦੀ ਸਾਡੇ ਵਾਰਡ 'ਚ ਜੀ।
ਠੀਕ ਹੈ ਜੀ। ਮਤਲਬ ਫਿਰ ਮੈਂ ਇਹ ਕਹਿ ਸਕਦਾ election ਮਤਲਬ ਸੰਪੂਰਨ ਤੋਂ ਪਹਿਲੇ ਡਿਊਟੀ ਸਾਂਭ ਲਈ ਤੁਸੀਂ।
ਹਾਂ ਸਰ, ਆਪਾਂ ਤਾਂ ਸੇਵਾਦਾਰ ਆ ਜੀ ਤੇ ਆਪਾਂ ਸੇਵਾ ਹੀ ਕਰਨੀ ਆ।
ਹਾਂ,
ਅਸੀਂ ਤਾਂ ਗੁਜ਼ਾਰਿਸ਼ ਕਰਦੇ ਆ ਜਨਤਾ ਅੱਗੇ ਕਿ ਸਾਡਾ ਸਾਥ ਦਿਓ ਜੀ, ਸਾਨੂੰ ਇਸ ਵਾਰ ਮੌਕਾ ਦਿਓ ਸੇਵਾ ਕਰਨ ਦਾ, ਤਾਂ ਕਿ ਅਸੀਂ ਤਨਦੇਹੀ ਨਾਲ ਸੇਵਾ ਕਰ ਸਕੀਏ ਜੀ।
ਉਹ ਕਹਿੰਦੇ ਨਾ ਕਰ ਸੇਵਾ ਖਾ ਮੇਵਾ, ਜਿਹੜਾ ਸੇਵਾ ਕਰਦਾ ਸੇਵਾ 'ਚ ਹੀ ਮੇਵਾ ਹੈ।
ਵਾਹ ਜੀ, ਬਿਲਕੁਲ ਸਰ, ਬਿਲਕੁਲ ਭਾਜੀ, ਬਿਲਕੁਲ ਜੀ,
ਚਲੋ, ਇਹ ਦਿਲਚਸਪ ਬਣਾਤਾ ਇਹਨਾਂ ਨੇ election ਨੂੰ। ਖੁਦ ਕੈਂਡੀਡੇਟ ਨੇ ਔਰ ਜਿਹੜੇ ਵੋਟਰਸ ਨੇ ਕਹਿੰਦੇ ਕੋਈ ਜ਼ਰੂਰੀ ਨਹੀਂ ਹੈ ਕਿ ਮੈਨੂੰ ਵੋਟ ਪਾਣੀ ਕਿ ਨਹੀਂ ਪਾਣੀ, ਸੇਵਾ ਕਰ ਰਹੇ ਬਾ ਫੋਨ ਸਾਂਭ ਕੇ ਬੈਠੇ ਆ।
ਸੇਵਾ ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਭਾਜੀ, ਬਿਲਕੁਲ ਜੀ,
ਆ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੇ ਫੋਨ ਸਾਂਭ ਕੇ ਬੈਠੇ, ਪਤਾ ਨਹੀਂ ਕਈਆਂ ਦੇ ਲੱਖਾਂ ਦੇ ਵੀ ਹੋਣੇ ਆ।
ਲੱਖਾਂ ਦੇ ਵੀ ਹੈਗੇ ਭਾਜੀ, ਬਿਲਕੁਲ ਜੀ, ਬਿਲਕੁਲ।
ਬਹੁਤ ਸ਼ੁਕਰੀਆ ਜੀ। ਪਰ ਫੋਨ ਚੱਕਣਾ ਨਹੀਂ ਕਿਸੇ ਦਾ। ਇਹ ਤਸਵੀਰ ਅਸੀਂ ਤੁਹਾਨੂੰ ਛੇ ਨੰਬਰ ਵਾਰਡ ਤੋਂ ਦਿਖਾ ਰਹੇ ਹਾਂ ਔਰ ਅੱਠ ਦੇ ਜਿਹੜੇ ਪੋਲਿੰਗ ਬੂਥ ਹੈ, ਪੋਲਿੰਗ ਜਿਹੜੇ ਬੂਥ ਹੈ ਉਹ ਵੀ ਬਾਹਰ ਲੱਗੇ ਹੋਏ ਨੇ ਕੈਂਡੀਡੇਟਸ ਦੇ। ਆ ਮੇਰਾ ਖਿਆਲ ਇਹਨਾਂ ਦਾ ਹੀ ਹੈ ਜਿਹਨਾਂ ਨਾਲ ਆਪਾਂ ਗੱਲਬਾਤ ਕੀਤੀ ਆ, ਪਰਵਿੰਦਰ ਸਿੰਘ ਉਹਨਾਂ ਦਾ, ਕਿਉਂਕਿ ਪਹਿਲੀ ਵਾਰ ਜਦੋਂ ਕਿਸੇ ਨੂੰ ਮਿਲਦੇ ਆ ਤਸਵੀਰ ਦੇਖ ਕੇ ਬਹੁਤਾ ਪਤਾ ਨਹੀਂ ਲੱਗਦਾ, ਪਰ ਇਸ ਜਗ੍ਹਾ ਤੇ ਚਹਿਲ ਪਹਿਲ ਬਹੁਤ ਹੈ। ਔਰਤਾਂ ਦਾ ਦੇਖੋ ਕਿਵੇਂ ਸਖਤ ਸਖਤੀ ਨਾਲ ਸਹਿਯੋਗ ਮਿਲ ਰਿਹਾ ਜੀ। ਕਿਹੜੇ ਵਾਰਡ ਦੇ ਹੋ ਜੀ ਤੁਸੀਂ?
ਛੇ।
ਛੇ ਵਾਰਡ ਦੇ। ਕਿਹਦੀ ਸਪੋਰਟ 'ਚ ਬੈਠੇ ਹੋ?
ਬਿੱਟੂ, ਅਜੇ ਰਾਣਾ।
ਅਜੇ ਬਿੱਟੂ। ਕੀ ਲੱਗਦਾ ਲੀਡ ਨਾਲ ਕਿੰਨੀ ਕੁ ਲੀਡ ਨਾਲ ਜਿੱਤਣਗੇ?
ਜਿੱਤਣਗੇ, ਜਿੱਤਣਗੇ।
ਹੈ ਸੰਘਰਸ਼ ਕਰ ਰਹੇ ਹੋ ਫਿਰ ਇੱਥੇ ਵੋਟਰਸ ਨੂੰ ਅਪੀਲ ਵੀ ਕਰਦੇ ਜਿਹੜੇ ਆਉਂਦੇ ਆ ਤੇ ਕਹਿੰਦੇ ਇੱਕ ਇੱਕ ਮੌਕਾ ਹੁਣ ਰੱਖ ਲਈਓ ਹੈ।
ਹਾਂਜੀ। ਹਾਂਜੀ।
ਤੇ ਮੁਕਾਬਲਾ ਕਿਹਨਾਂ ਲੱਗਦਾ, ਸਖਤ ਮੁਕਾਬਲਾ ਕਿਹਨਾਂ ਲੱਗਦਾ?
ਅਭਿਸ਼ੇਕ ਨਾ।
ਅਭਿਸ਼ੇਕ ਨਾਲ। ਅਭਿਸ਼ੇਕ ਉੱਧਰ ਖੜਾ ਹੈ ਜੀ, ਤੁਹਾਡੇ ਕੈਂਡੀਡੇਟ ਵੀ ਉੱਧਰ ਹੀ ਨੇ।
ਹਾਂਜੀ। ਹਾਂਜੀ।
ਤੁਹਾਡੇ ਕੀ ਲੱਗਦੇ ਨੇ ਜੀ?
ਭਰਾ ਹੈ ਮੇਰਾ।
ਅੱਛਾ, ਭਰਾ ਹੈ। ਫਿਰ ਭੈਣਾਂ ਦਾ ਸਾਥ ਮਿਲਵੇ ਤਾਂ ਬੰਦਾ ਸੀਨਾ ਹੋਰ ਚੌੜਾ ਹੋ ਜਾਂਦਾ।
ਠੀਕ ਹੈ, ਬਹੁਤ ਸ਼ੁਕਰੀਆ। ਅ, ਅਭਿਸ਼ੇਕ ਉਹਨਾਂ ਨੂੰ ਵੀ ਦਿਖਾਤਾ। ਤੁਹਾਡੇ ਕੈਂਡੀਡੇਟ ਦਾ ਨਾਮ ਅਜੇ?
ਅਜੇ।
ਅਜੇ ਅਜੇ ਜੀ ਦੇ ਵੀ ਅਸੀਂ ਜਿਹੜੇ ਸਪੋਰਟਰ ਹੈ ਤੁਹਾਨੂੰ ਦਿਖਾਤੇ ਆ, ਸਮਰਥਕ ਦਿਖਾਤੇ ਆ ਛੇ ਨੰਬਰ ਵਾਰਡ ਤੋਂ। ਔਰ ਅੱਠ ਨੰਬਰ ਵਾਰਡ ਤੋਂ ਵੀ ਪ੍ਰਵਿੰਦਰ ਸਿੰਘ ਉਹਨਾਂ ਨਾਲ ਗੱਲਬਾਤ ਹੋਈ ਸੀ। ਉਹ ਤਾਂ ਅੰਦਰ ਜਿਹੜੇ ਵੋਟਰਸ ਵੋਟ ਪਾਣ ਆਏ ਆ, ਉਹਨਾਂ ਦੇ ਫੋਨ ਫੜ ਕੇ ਕਹਿੰਦੇ ਮੈਂ ਪਹਿਲਾਂ ਤੋਂ ਹੀ ਸੇਵਾ ਨਿਭਾਣੀ ਸ਼ੁਰੂ ਕਰ ਦਿੱਤੀ ਹੈ। ਤਾਂ ਇਧਰਲੇ ਪਾਸੇ ਚਹਿਲ ਪਹਿਲ ਬਹੁਤ ਹੈ। balachour ਦੇ ਹੋਰ ਵੀ ਕਈ ਏਰੀਏ 'ਚ ਆਪਾਂ ਜਾ ਕੇ ਆਏ ਆ, ਲੇਕਿਨ ਇਸ ਪਾਸੇ ਛੇ ਤੇ ਅੱਠ ਜਿਹੜੇ ਵਾਰਡ ਦੇ ਬੂਥ ਨੇ, ਇਹਨਾਂ ਤੇ ਜ਼ਿਆਦਾ ਚਹਿਲ ਪਹਿਲ ਹੈ। ਇਹ ਛੇ ਮੇਰੇ ਖਿਆਲ ਬਿੱਟੂ ਹੋਣਾ ਵਾਲਾ ਹੀ ਹੈ, ਜਿੱਥੇ ਪਿੱਛੇ ਆਪਾਂ ਗੱਲ ਕਰਕੇ ਆਏ। ਛੇ ਨੰਬਰ ਵਾਰਡ ਹੀ ਹੈ ਜੀ। ਕਿੰਨੀਆਂ ਵੋਟਾਂ ਪੋਲ ਹੋ ਗਈਆਂ ਹਲੇ ਤੱਕ?
ਫਿਲਹਾਲ ਤਾਂ ਸੱਤ ਸੌ ਕੁਛ ਵੋਟ ਹੋ ਗਈ,
ਸਾਢੇ ਸੱਤ। ਟੋਟਲ ਹੈ ਕਿੰਨੀ?
ਤੇਰਾਂ ਸੌ ਸੈਂਤੀ।
ਅੱਧੀ ਹੋਈ ਹਲੇ। ਤੇ ਕਿੰਨੇ ਵਜੇ ਤੱਕ ਵੋਟਾਂ ਪਾ ਸਕਦੇ ਆ?
ਚਾਰ ਵਜੇ ਤੱਕ।
ਸਮਾਂ ਤਾਂ ਬਹੁਤ ਘੱਟ ਰਹਿ ਗਿਆ ਜੀ, ਡੇਢ ਘੰਟਾ ਰਹਿ ਗਿਆ।
ਬਾਕੀ ਬਾਕੀ ਦਾ
ਸਾਢੇ ਚਾਰ ਵਜੇ ਗੇਟ ਕਲੋਜ਼ ਕਰ ਦੇਣਾ ਉਹਨਾਂ ਨੇ। ਜਿਹੜੇ ਅੰਦਰ ਆ ਗਏ ਉਹਨਾਂ ਦੀ ਵੋਟਾਂ ਹੋਣੀਆਂ, ਚਾਹੇ ਪੰਜ ਵਜੇ, ਚਾਹੇ ਜਿੰਨੇ ਮਰਜ਼ੀ ਟਾਈਮ।
ਅੱਛਾ, ਜਿਹੜੇ ਐਂਟਰ ਕਰ ਗਏ।
ਜਿਹੜੇ ਐਂਟਰ ਕਰ
ਅੱਛਾ, ਪਰ ਹੜ੍ਹ ਆਇਆ ਪਿਆ ਅੰਦਰ।
ਆੜਾ ਬਿਲਕੁਲ ਜੀ, ਪੂਰਾ ਪੂਰਾ ਜ਼ੋਰ ਲੱਗਿਆ ਪਿਆ ਜੀ ਵੋਟਰਾਂ ਦਾ। ਹਾਂਜੀ,
ਬਜ਼ੁਰਗ ਵੋਟਰ ਕਿੰਨੇ ਆ ਜੀ, ਜਿਹੜੇ ਮਤਲਬ ਜ਼ਿਆਦਾ ਉਮਰ ਵਾਲੇ, ਵਡੇਰੀ ਉਮਰ ਵਾਲੇ, ਸੱਤਰ ਪਲੱਸ ਜਾਂ ਅੱਸੀ ਪਲੱਸ?
ਸੱਤਰ ਕੁ ਵੋਟਾਂ ਹੋਣੀਆਂ ਨੇ, ਸੱਤਰ।
ਅੱਛਾ, ਤੇ ਫਿਰ ਉਹਨਾਂ ਦੇ ਆਉਣ ਦਾ ਪ੍ਰਬੰਧ ਕੀਤਾ ਕੋਈ?
ਨਹੀਂ, ਕੋਈ ਪ੍ਰਬੰਧ ਨਹੀਂ। ਪ੍ਰਬੰਧ ਹੈ ਜੀ ਆਪਣੇ ਸਾਧਨ, ਆਪੇ ਚੱਕ ਕੇ ਲਿਆਓ।
ਆਪ ਆਪਣੇ ਲੈਵਲ ਤੇ,
ਮਤਲਬ ਪਹਿਲ ਉਹਨਾਂ ਨੂੰ, ਮਤਲਬ ਪਹਿਲਾਂ ਵੋਟਾਂ ਪਾ।
ਪ੍ਰਸ਼ਾਸਨ ਦਾ ਕੋਈ ਸਾਧਨ ਨਹੀਂ ਹੈ।
ਤੇ ਨੌਜਵਾਨ ਵੋਟਰ ਜਿਨ੍ਹਾਂ ਨੇ ਪਹਿਲੀ ਵਾਰ ਵੋਟ ਪਾਣੀ, ਉਹ ਕਿੰਨੇ ਕੁ ਜੀ?
ਉਹ ਵੀ ਤਾਂ ਤਕਰੀਬਨ ਮੇਰੇ ਖਿਆਲ ਇੰਨੇ ਕੁ ਹੀ ਆ ਜੀ ਉਹ ਵੀ।
ਉਹ ਵੀ ਪੰਜਾਹ ਸੱਠ ਹੈਗੇ ਤਕਰੀਬਨ।
ਕੋਈ ਲੋਕ ਤਾਂ ਹੁਣ ਤੁਹਾਨੂੰ ਪਤਾ ਹੀ ਆ ਜੀ, ਬਾਹਰਲੇ ਮੁਲਕਾਂ 'ਚ ਗਏ, ਉਹ ਲੰਘ ਗਏ, ਹੁਣ ਤੱਕ ਰਹਿ ਕਿਹੜੇ ਗਏ ਜੀ ਇੱਥੇ। ਹੁਣ ਤਾਂ ਅਸੀਂ
ਚਲੋ ਜਿੱਤ ਕੇ ਰੋਕੋ ਉਹਨਾਂ ਨੂੰ, ਕਰੋ ਉਪਰਾਲੇ ਜੀ।
ਅੱਛਾ, ਨੰਬਰ ਵਾਰਡ ਦੀ ਪਰਚੀ ਕੱਟੋ।
ਚਲੋ, ਅਭਿਸ਼ੇਕ ਰਾਣਾ ਅਤੇ ਅਜੇ ਕੁਮਾਰ ਹੋਣਾ ਦਾ ਕਹਿੰਦੇ ਫਸਵਾਂ ਮੁਕਾਬਲਾ ਹੈ। ਔਰ ਇਹ ਕੁਲਦੀਪ ਸਿੰਘ ਅੱਠ ਨੰਬਰ ਵਾਰਡ ਤੋਂ ਟੀਟੂ ਜੀ। ਕਿੰਨੀ ਤੁਹਾਡੇ ਵਾਰਡ 'ਚ ਕਿੰਨੀਆਂ ਵੋਟਾਂ ਜੀ?
ਗਿਆਰਾਂ ਸੌ ਗਿਆਰਾਂ ਸੌ ਸੱਠ।
ਹੈ ਗਿਆਰਾਂ ਸੌ ਆ ਪਹਿਲੀ ਸੇਵਾ ਸ਼ੁਰੂ ਕਰਤੀ,
ਗਿਆਰਾਂ ਸੌ ਸੱਠ ਜੀ, ਗਿਆਰਾਂ ਸੌ ਸੱਠ। ਹਾਂਜੀ
ਮਤਲਬ ਜਿਹੜੇ ਵੋਟਰ ਅੰਦਰ ਗਏ ਫੋਨ ਸਾਂਭ ਕੇ ਬੈਠੇ।
ਹਾਂਜੀ ਹਾਂਜੀ ਹਾਂਜੀ।
ਜੀ ਜੀ। ਟੋਟਲ ਕਿੰਨੀ ਪੋਲ ਹੋ ਗਈ ਵੋਟਰ ਤੱਕ?
ਸਾਢੇ ਕੁ ਛੇ ਸੌ,
ਸਾਢੇ ਛੇ ਸੌ। ਤੇ ਟੋਟਲ ਗਿਆਰਾਂ ਸੌ ਹੈ,
ਗਿਆਰਾਂ ਸੌ, ਗਿਆਰਾਂ ਸੌ ਸੱਠ ਵੋਟਾਂ ਜੀ।
ਹਾਲੇ ਅੱਧੀਆਂ ਕੁ ਹੋਈਆਂ ਫਿਰ।
ਹਾਂਜੀ ਹਾਂਜੀ
ਤੇ ਅਪੀਲ ਕਰ ਦੋ ਫਿਰ ਵੋਟਰਸ ਨੂੰ, ਆਓ, ਉਦੋਂ ਤਾਂ ਅੰਦਰ ਹੜ੍ਹ ਆਇਆ ਪਿਆ।
ਹਾਂਜੀ, ਸਾਰੇ ਜਾਣੇ ਆਣਾ ਇੱਥੇ ਵੋਟ ਪਾਉਣ।
ਹਾਂ, ਕਿਉਂਕਿ ਤੁਹਾਡਾ ਅਧਿਕਾਰ ਹੈ, ਆਮ ਜਨਤਾ ਦਾ ਅਧਿਕਾਰ ਹੈ।
ਬਿਲਕੁਲ, ਸਾਰਿਆਂ ਨੇ ਵੋਟ ਸਾਰੇ
ਘਰਾਂ ਚੋਂ ਨਿਕਲੋ ਤੇ ਵੱਧ ਤੋਂ ਵੱਧ ਪੋਲਿੰਗ ਹੋਵੇ ਜੀ।
ਵੱਧ ਤੋਂ ਵੱਧ ਪੋਲਿੰਗ ਹੋ।
ਜਿਹੜਾ ਤੁਹਾਡਾ ਫੇਵਰੇਟ ਕੈਂਡੀਡੇਟ ਹੈ ਉਹਨੂੰ ਵੋਟ ਕਰੋ, ਲੇਕਿਨ ਵੋਟ ਜ਼ਰੂਰ ਕਰੋ, ਕਿਉਂਕਿ ਉਹਦੇ ਨਾਲ ਹੀ ਲੀਡ ਮਿਲਣੀ ਹੈ ਜਾਂ ਉਹਦੇ ਨਾਲ ਹੀ ਪਤਾ ਲੱਗਣਾ ਕਿ ਸਹੀ ਮੁਕਾਬਲਾ ਹੋਇਆ। ਆਪਾਂ ਤਸਵੀਰਾਂ ਇੱਧਰਲੇ ਪਾਸੇ ਵੀ ਦਿਖਾ ਦਈਏ। ਉਹ ਦੇਖੀ ਛੋਟੇ ਵੀਰ, ਛੋਟੇ ਵੀਰ, ਹੱਥ ਨਹੀਂ ਛੱਡ ਕੇ ਚਲਾਈਦਾ। ਇਹ ਫਿਰ ਤੋਂ ਮੇਰੇ ਖਿਆਲ ਅਭਿਸ਼ੇਕ ਰਾਣਾ ਦਾ ਪੋਲਿੰਗ ਬੂਥ ਆ ਗਿਆ। ਦੋ ਪੋਲਿੰਗ ਬੂਥ ਲਾਏ ਇਹਨਾਂ ਨੇ। ਰਾਈਟ ਰਾਈਟ ਰੋਂਗ ਰੋਂਗ, ਇਹ ਚੱਲੀ ਜਾਂਦਾ ਕੰਮ ਇਹਨਾਂ ਦਾ। ਚਲੋ ਆ ਜਾਓ, ਇਹਨਾਂ ਦੇ ਆਪਾਂ ਪਹਿਲਾਂ ਗੱਲ ਕਰ ਲਈ ਹੈ। ਇਹਨਾਂ ਨੇ ਵੀ ਦੋ ਬੂਥ ਲਾਏ ਨੇ।
ਕੁਲਦੀਪ ਸਿੰਘ ਟੀ ਟੂ ਅੱਠ ਨੰਬਰ ਵਾਰਡ ਵਾਲੇ, ਇਹ ਉਹਨਾਂ ਦਾ ਜੀ ਬੂਥ ਕਿ ਪ੍ਰਵਿੰਦਰ ਉਹਨਾਂ ਦਾ ਜੀ? ਉਹਨਾਂ ਨਾਲ ਤਾਂ ਆਪਾਂ ਗੱਲ ਕਰ ਆਏ ਆ। ਠੀਕ ਹੈ ਜੀ, ਆਪਾਂ ਇੱਧਰਲੇ ਪਾਸੇ ਆ ਜਾਈਏ। ਨਮਸਕਾਰ ਸਰ, ਠੀਕ ਠਾਕ ਹੋ? ਨਵੇਂ ਸ਼ਹਿਰ ਤੋਂ ਜੇ ਅਸੀਂ ਕਵਰੇਜ ਕਰਨਾ ਇੱਥੇ nawanshahr ਤੋਂ ਹੈਲਪ ਕਰਨ ਲਈ ਬਹੁਤ ਬਹੁਤ ਜ਼ਿਆਦਾ।
ਕੀ ਹਾਲ ਜੀ?
ਸਰਕਾਰ ਸਾਹਿਬ, ਕੀ ਹਾਲ ਚਾਲ?
ਬਹੁਤ ਅੱਛਾ ਭਾਈ, ਤੁਸੀਂ ਸੁਣਾਓ।
ਹੋਰ ਜੀ, ਕਿਵੇਂ ਲੱਗਦਾ ਮਾਹੌਲ, ਕਿਵੇਂ ਲੱਗਦਾ ਜੀ?
ਦੇਖੋ, balachour ਚ ਅੱਜ ਸਵੇਰ ਤੋਂ ਵੋਟਰਾਂ ਦੇ ਵਿੱਚ ਆਪਣੇ ਆਪਣੇ ਨੁਮਾਇੰਦੇ ਚੁਣਨ ਲਈ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਔਰ ਇੱਕ ਗੱਲ ਬੜੀ ਵਧੀਆ ਮੈਂ ਸਵੇਰ ਤੋਂ ਜਿਹੜੀ balachour ਵਾਸੀਆਂ 'ਚ ਦੇਖੀ ਆ ਕਿ ਆਪਸੀ ਭਾਈਚਾਰਾ ਬਹੁਤ ਚੰਗੀ ਤਰ੍ਹਾਂ ਇਹਨਾਂ ਨੇ ਬਣਾ ਕੇ ਰੱਖਿਆ ਔਰ ਸ਼ਾਂਤੀਪੂਰਵਕ ਜਿਹੜੀ election ਹੋ ਰਹੀ ਆ, ਇਹ ਗੱਲ ਜਿਹੜੀ ਬਹੁਤ ਚੰਗੀ ਦੇਖਣ ਨੂੰ ਮਿਲੀ ਹੈ, ਇੱਥੋਂ ਜਿਹੜੀ ਅਲੱਗ ਚੀਜ਼ ਮਿਲੀ ਹੈ ਇਲੈਕਸ਼ਨਾਂ ਦੇ ਵਿੱਚ।
ਹਾਂ,
ਔਰ ਮੈਂ ਸਮਝਦਾ, ਦੇਖੋ, ਜਿੱਤਣਾ ਹਾਰਨਾ ਬੇਸ਼ੱਕ ਵੱਖਰੀ ਗੱਲ ਹੈ, ਪਰ ਜਿਹੜੀ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਹੈ ਬੜੀ ਜ਼ਰੂਰੀ ਆ। ਔਰ ਸਾਰਿਆਂ ਨੇ ਆਪੋ ਆਪਣੀ ਮਿਹਨਤ ਵੀ ਕੀਤੀ ਆ। VOTING 'ਚ ਉਤਸ਼ਾਹ ਵੀ ਬਹੁਤ ਮੈਂ ਦੇਖ ਰਿਹਾ, ਮੈਨੂੰ ਲੱਗਦਾ ਕਿ VOTING ਹੜ੍ਹ ਆਇਆ ਪਿਆ ਜੀ, ਛੇ ਛੇ ਸੌ ਵੋਟ ਹਰ ਬੂਥ ਦੇ ਉੱਤੇ ਪੋਲ ਹੋ ਚੁੱਕੀ, ਇਸ ਤੋਂ ਵੱਧ ਵੀ ਹੋ ਚੁੱਕੀਆਂ, ਲੰਬੀਆਂ ਲਾਈਨਾਂ ਨੇ।
ਅੰਦਰ ਹੜ੍ਹ ਆਇਆ ਪਿਆ ਜੀ।
ਔਰ ਇੱਕ ਜਿਹੜੀ ਸਭ ਤੋਂ ਵਧੀਆ ਗੱਲ ਹੈ ਕਿ ਹਰ ਜਿਹੜਾ ਕੈਂਡੀਡੇਟ ਹੈ ਉਹ ਆਪਣੇ ਸਮਰਥਕਾਂ ਸਮੇਤ, ਆਪਣੇ ਵਰਕਰਾਂ ਸਮੇਤ ਆਪਣੇ ਬੂਥਾਂ ਉੱਤੇ ਡਟਿਆ ਹੋਇਆ। ਔਰ ਠੀਕ ਹੈ, ਨਤੀਜਾ ਸ਼ਾਮ ਨੂੰ ਆਉਣ ਵਾਲਾ, ਪੰਜ ਵਜੇ ਦੇ ਕਰੀਬ ਨਤੀਜੇ ਆ ਜਾਣੇ ਆ। ਔਰ ਮੈਂ ਸਾਰੇ balachour ਨਿਵਾਸੀਆਂ ਨੂੰ ਭਾਈਚਾਰਕ ਸਾਂਝ ਬਣਾਉਣ ਲਈ ਵਧਾਈ ਜ਼ਰੂਰ ਦੇ ਰਿਹਾ।
ਹਾਂ, ਜ਼ਰੂਰੀ ਹੈ ਜੀ। ਅੱਛਾ, ਆਪਾਂ ਅੰਦਰ ਮਿਲ ਕੇ ਤੁਸੀਂ ਵੀ ਗੱਲ ਕੀਤੀ, ਤੁਸੀਂ ਸਵੇਰ ਤੋਂ ਡਟੇ ਹੋਏ ਹੋ, ਜੇ ਜਿੱਤਦੇ ਹੋ ਤਾਂ ਵੱਖਰਾ ਕੀ ਹੋਵੇਗਾ?
ਹਾਂਜੀ, ਦੇਖੋ, ਜਿਹੜੇ ਵੀ ਨੁਮਾਇੰਦੇ ਵੋਟਰਾਂ ਨੇ ਚੁਣਨੇ ਆ, ਜਿਨ੍ਹਾਂ ਨੂੰ ਵੀ ਜਿੱਤ ਮਿਲਣੀ ਨਸੀਬ ਹੋਣੀ ਆ, ਉਹਨਾਂ ਦਾ ਇਹ ਫਰਜ਼ ਬਣਦਾ ਕਿ ਜਿਨ੍ਹਾਂ ਭਾਵਨਾਵਾਂ ਦੇ ਨਾਲ ਲੋਕਾਂ ਨੇ ਉਹਨਾਂ ਨੂੰ ਵੋਟ ਪਾਈ ਆ, ਉਹ ਭਾਵਨਾਵਾਂ ਦੀ ਕਦਰ ਕਰਨੀ, ਆਪਣੇ ਵਾਰਡ ਦਾ ਵਿਕਾਸ ਕਰਨਾ, ਆਪਣੇ ਵਾਰਡ ਨੂੰ ਅੱਗੇ ਲਿਜਾਣ ਲਈ ਔਰ ਲੋਕਾਂ ਦੇ ਕੰਮਾਂ ਨੂੰ ਤਰਜੀਹ ਦੇਣੀ ਜਿਹੜਾ ਮੁੱਖ ਏਜੰਡਾ ਹੋਏਗਾ। ਔਰ ਇਹ ਵਿਸ਼ਵਾਸ ਜਿਹੜਾ ਆ ਲੋਕਾਂ ਲਈ ਬਣਾ ਕੇ ਵੀ ਰੱਖਣਾ ਪਏਗਾ।
ਅੱਛਾ, ਮੰਨਦੇ ਹੋ ਕਿ ਭ੍ਰਿਸ਼ਟਾਚਾਰੀ ਪੰਜਾਬ 'ਚ ਇਸ ਸਮੇਂ ਹੈਗੀ ਹੈ?
ਪੂਰੇ ਜ਼ੋਰਾਂ ਤੇ ਆ ਜੀ।
ਫਿਰ ਤੁਹਾਡਾ ਤੁਹਾਡੇ ਜਿਹੜੇ ਕੈਂਡੀਡੇਟ ਹੈ, ਚੋਣ ਨਿਸ਼ਾਨ ਟੇਬਲ ਆ, ਫਿਰ ਅੰਡਰ ਦਾ ਟੇਬਲ ਵਾਲੇ ਕੰਮ ਮੁੱਕ ਜਾਣਗੇ?
ਦੇਖੋ, ਕੌਂਸਲਾਂ ਦੀਆਂ ਇਲੈਕਸ਼ਨਾਂ ਨਾਲ ਨਹੀਂ ਮੈਂ ਸਮਝਦਾ, ਜਿੰਨਾ ਚਿਰ ਸਰਕਾਰ, ਭਗਵੰਤ ਮਾਨ ਸਰਕਾਰ ਜਿੰਨਾ ਚਿਰ ਸੁਹਿਰਦ ਨਹੀਂ ਹੁੰਦੀ। ਬਹੁਤ ਸਾਰੇ ਅਜਿਹੇ ਜਗ੍ਹਾ ਨੇ ਜਿੱਥੇ ਭਗਵਾਨ ਸਾਹਿਬ ਬੋਲਦੇ ਤਾਂ ਬਹੁਤ ਨੇ, ਬਹੁਤ ਆਪਣੇ ਲਹਿਜੇ ਦੇ ਵਿੱਚ ਬੋਲਣ ਦੀ ਖੱਟੀ ਖਾ ਰਹੇ ਆ, ਆਪਣੇ ਲਹਿਜੇ ਦੇ ਵਿੱਚ ਬੋਲਦੇ ਨੇ, ਮੈਂ ਭ੍ਰਿਸ਼ਟਾਚਾਰ ਖਤਮ ਕਰਤਾ, ਮੈਂ ਆਹ ਕਰਤਾ, ਮੈਂ ਉਹ ਕਰਤਾ, ਪਰ ਫਿਜ਼ੀਕਲੀ ਕੋਈ ਖਤਮ ਨਹੀਂ ਹੋਇਆ, ਸਗੋਂ ਭ੍ਰਿਸ਼ਟਾਚਾਰ ਦੇ ਵਿੱਚ ਜਿਹੜਾ ਉਹ ਵਾਧਾ ਹੋਇਆ।
ਬੋਲਣ ਦੀ ਖੱਟੀ ਖਾ ਰਹੇ ਆ ਉਹ।
ਸ਼ਰੇਆਮ ਲੋਕਾਂ ਦੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਲੁੱਟ ਹੋ ਰਹੀ ਹੈ। ਜਿੰਨਾ ਪੰਜਾਬ ਸੱਤਰ ਸਾਲ ਚ ਤਰੱਕੀ ਕਰਕੇ, ਕਿਉਂਕਿ ਤੁਸੀਂ ਪਹਿਲਾਂ ਡਾਟੇ ਦੇਖਦੇ ਸੀ ਹਿੰਦੁਸਤਾਨ ਦੇ, ਪੰਜਾਬ ਪਹਿਲੇ ਚਾਰ ਪੰਜ ਨੰਬਰਾਂ 'ਚ ਹੁੰਦਾ ਸੀ ਸੂਬਿਆਂ ਦੇ ਵਿੱਚ, ਜਦੋਂ ਡਾਟੇ ਕਲੈਕਟ ਹੁੰਦੇ ਸੀ, ਸੋਲ੍ਹਵੇਂ ਸਤਾਰ੍ਹਵੇਂ ਨੰਬਰ ਤੇ ਤਿੰਨਾਂ ਸਾਲਾਂ ਚਲੇ ਗਿਆ। ਇੱਥੋਂ ਬਿਲਕੁਲ ਕਲੀਅਰ ਪਤਾ ਲੱਗ ਰਿਹਾ ਕਿ ਪੰਜਾਬ ਪਛੜ ਰਿਹਾ।
ਪੰਜਾਬੀਆਂ ਨੇ ਜਿਹੜੇ ਭਰੋਸੇ ਦੇ ਨਾਲ ਬਾਨਵੇਂ ਜਿਤਾਏ ਸੀ, ਉਹ ਭਰੋਸਾ ਪੰਜਾਬੀਆਂ ਦਾ ਟੁੱਟ ਚੁੱਕਾ ਔਰ ਭਗਵੰਤ ਮਾਨ ਸਰਕਾਰ ਨੂੰ ਮੈਂ ਸਮਝਦਾ ਅਸਤੀਫਾ ਦੇ ਦੇਣਾ ਚਾਹੀਦਾ ਔਰ ਦੁਬਾਰਾ ਲੋਕ ਮਤ ਦੇ ਵਿੱਚ ਆਉਣਾ ਚਾਹੀਦਾ।
ਬਹੁਤ ਸ਼ੁਕਰੀਆ ਜੀ। ਔਰ ਤੁਸੀਂ ਦਿਖਾਈਓ ਨਾ, ਪਰ ਮੈਂ ਦੱਸ ਦਿੰਦਾ ਕਿ ਹੂਬਹੂ ਈਵੀਐਮ ਮਸ਼ੀਨ ਇੱਥੇ ਰੱਖੀ ਹੈ, ਬਹੁਤ ਚੰਗੀ ਤਰੀਕੇ ਪ੍ਰਚਾਰ ਕੀਤਾ ਜਾ ਰਿਹਾ, ਅਖੀਰਲਾ ਮੌਕਾ ਵੀ ਨਹੀਂ ਛੱਡਿਆ ਜਾ ਰਿਹਾ। ਜੀ ਸਰ, ਕਿੰਨੀ ਵੋਟ ਪੋਲ ਹੋ ਗਈ ਹੈ ਜੀ?
ਪੋਲ ਹੋ ਗਏ ਜੀ ਵੋਟ ਸਾਢੇ ਛੇ ਸੌ ਦੇ ਕਰੀਬ ਜੀ, ਸਾਢੇ ਛੇ ਸੱਤ ਸੌ ਦੇ ਕਰੀਬ, ਡੇਢ ਡੇਢ ਕੁ ਵਜੇ ਹੋ ਗਏ ਸੀ ਪੋਲ, ਉਹ ਤੋਂ ਬਾਅਦ ਹੋਰ ਹੋ ਰਹੀ ਪੋਲ।
ਤੇ ਸਵਾ ਚਾਰ ਵਜੇ ਤੱਕ ਕਿ
ਹਾਂ, ਚਾਰ ਵਜੇ ਦਾ ਸਮਾਂ, ਚਾਰ ਵਜੇ ਦਾ ਸਮਾਂ।
ਚਾਰ ਵਜੇ ਤੱਕ ਜਿਹੜੇ ਕਹਿੰਦੇ ਐਂਟਰ ਕਰਕੇ ਉਸ ਤੋਂ ਬਾਅਦ ਐਂਟਰੀ ਨਹੀਂ ਮਿਲਣੀ।
ਹਾਂਜੀ ਹਾਂਜੀ, ਐਂਟਰੀ ਨਹੀਂ ਮਿਲਣੀ। ਤੇ ਉਤਸ਼ਾਹ ਬਹੁਤ ਹੈ ਜੀ ਵੋਟਰਾਂ 'ਚ। ਇਹਨਾਂ ਦੇ ਜਿੰਨੇ ਵੀ ਕੈਂਡੀਡੇਟ ਖੜੇ ਬੜੇ ਆਪਸ ਵਿੱਚ ਮਤਲਬ ਭਾਈਚਾਰਾ ਮਿਲਾਪ, ਉਹ ਕਹਿੰਦੇ ਵੀ ਜਿੱਤਣਾ ਤਾਂ ਹੈ ਕਿ ਨਹੀਂ, ਭਾਈਚਾਰਕ ਸਾਂਝ ਚਾਹੀਦੀ ਹੈ। ਭਾਈਚਾਰਕ ਸਾਂਝ ਬਹੁਤ ਵਧੀਆ ਬਣੀ ਹੋਈ ਆ ਤੇ ਅਸੀਂ ਵੋਟਰਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਚੜ੍ਹ ਕੇ ਵੋਟਾਂ ਪਾਉਣ ਤੇ ਆਪਣਾ ਜਿਹੜਾ ਕੰਮ ਕਰਨ ਵਾਲਾ ਨੁਮਾਇੰਦਾ ਚੁਣਨ ਜੀ।
ਚਲੋ ਸਾਡਾ ਕੰਮ ਹੈ ਆਲੋਚਨਾ ਨਾਲ ਦੀ ਨਾਲ ਹੀ ਕਰ ਦੇਣਾ। ਉਹ ਪਾਣੀ ਦੇਖੋ ਕਿਹੜੇ ਰੰਗ ਦਾ ਹੈ ਜੀ। ਹੈਂ?
ਹਾਂ, ਬਿਲਕੁਲ ਠੀਕ ਹੈ ਜੀ ਗੱਲ ਤੁਹਾਡੀ।
ਜਿਹੜੀ ਚੀਜ਼ ਨਜ਼ਰ ਆਉਂਦੀ ਆ ਉਹ ਛੱਡ ਨਹੀਂ ਸਕਦੇ।
ਲੋਕ ਬਿਲਕੁਲ ਬਿਲਕੁਲ ਠੀਕ ਹੈ ਗੱਲ ਤੁਹਾਡੀ। ਲੋਕ ਜਿਹੜੇ ਵੀ ਨੁਮਾਇੰਦੇ ਚੁਣੇ ਜਾਣ, ਉਹ ਲੋਕਾਂ ਦੀ ਸਿਹਤ ਲਈ ਔਰ ਬੁਨਿਆਦੀ ਸਹੂਲਤਾਂ ਨੂੰ ਧਿਆਨ ਜ਼ਰੂਰ ਦੇਣ।
ਬਹੁਤ ਸ਼ੁਕਰੀਆ ਜੀ। ਸਕਾਰ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ ਔਰ ਅਸੀਂ ਤਾਂ ਇਹ ਬੇਨਤੀ ਕੀਤੀ ਹੈ ਕਿ ਅੰਡਰ ਦਾ ਟੇਬਲ ਜਿਹੜੇ ਕੰਮ ਹੁੰਦੇ ਆ ਉਹਨਾਂ ਤੇ ਨੱਥ ਪੈਣੀ ਚਾਹੀਦੀ ਹੈ। ਲੋਕਾਂ ਦੇ ਕੰਮ ਸਿਰੇ ਚੜ੍ਹਨੇ ਚਾਹੀਦੇ ਆ ਬਿਨਾਂ ਕਿਸੇ ਸਿਫਾਰਿਸ਼ ਤੋਂ। ਜਿਵੇਂ ਸੀਐਮ ਸਾਹਿਬ ਕਦੀ ਪ੍ਰਦੇਸ਼ਾਂ 'ਚ ਜਾ ਕੇ ਕਹਿੰਦੇ ਸੀਗੇ ਕਿ ਸਾਡੇ ਐਮਐਲਏ ਵੀ ਤੇ ਸਾਡੇ ਜਿਹੜੇ ਸੀਨੀਅਰ ਨੁਮਾਇੰਦੇ ਹੋਗੇ ਉਹ ਵੀ ਗੈਸ ਸਿਲੰਡਰ ਦੀ ਲਾਈਨ 'ਚ ਲੱਗੂਗੇ। ਏਦਾਂ ਦੇ ਦਿਨ ਆਉਣ ਫਿਰ ਮੰਨਾਂਗੇ ਕਿ ਬਦਲਾਅ ਆ ਗਿਆ, ਪਰ ਹਾਲ ਦੀ ਘੜੀ ਤਾਂ ਠਾਹ ਠਾਹ ਹੀ ਹੈ, ਜਿੱਧਰ ਮਰਜ਼ੀ ਔਨ ਕਰ ਲਓ, ਸੱਚ ਇਹੀ ਹੈ। ਬਾਕੀ ਜੇ ਕਹੋ ਤਾਂ ਕਾਗਜ਼ਾਂ 'ਚ ਤਾਰੀਫ ਅਸੀਂ ਵੀ ਕਰ ਦਿੰਨੇ ਆ। ਇਹਨਾਂ ਦੇ ਉਧਰਲੇ ਪਾਸੇ ਗੱਲ ਕਰੇ, ਪਰ ਸਰਦਾਰ ਜੀ ਕੀ ਸਾਡਾ ਲਾਈਵ ਦੇਖਦੇ ਆ ਕਿ ਕੀ ਦੇਖਦੇ ਆ?
ਅੜੀ ਆ ਵੀ ਲਾਈਵ ਦੇਖੇ।
ਜੀ ਜੀ, ਤੇ ਹੋ ਜਾਓ ਤੁਸੀਂ ਵੀ ਲਾਈਵ।
ਓਕੇ ਜੀ, ਹੋ ਗਏ ਜੀ।
ਕੀ ਕਹੋਗੇ ਕਿ ਇਸ ਕਿਹੋ ਜਿਹੀ ਸਥਿਤੀ ਹੈ?
ਅੱਛੀ ਹੈ।
ਅੱਛਾ, ਪਰ ਆਪਾਂ VOTING ਦੀ ਅਪੀਲ ਉੱਦਾਂ ਵੋਟਰਸ ਨੂੰ ਅਪੀਲ ਕਰਨੀ ਵੋਟ ਪਾ ਦਿਓ, ਕੈਂਡੀਡੇਟ ਦੀ ਅਪੀਲ ਨਹੀਂ ਕਰਨੀ। ਉੱਦਾਂ ਹੁਣ ਸਥਿਤੀ ਸਮਝਾ ਦਿਓ ਕਿਹੋ ਜਿਹੀ ਹੈ।
ਉਹ ਕੁਛ ਨਹੀਂ, ਬਸ ਵੋਟ ਪਾਓ ਬੰਦੇ ਨੂੰ।
ਹਾਂ, ਤੁਹਾਡਾ ਅਧਿਕਾਰ ਹੈ, ਹਨਾ, ਤੁਹਾਡਾ ਅਧਿਕਾਰ, ਤੁਹਾਡੇ ਤੋਂ ਵੋਟ ਪਾਉਣ ਦਾ ਕੋਈ ਨਹੀਂ ਖੋ ਸਕਦਾ।
ਹਾਂਜੀ।
ਪਾਓ, ਸ਼ਾਮ ਨੂੰ ਫੋਟੋ ਵੀ ਪਾਉਣੀ ਹੈ ਫਿਰ ਐ ਅੰਕਲ ਜਿਹੜੀ ਦਿਖਾ ਕੇ ਨਾ ਦੇਖਿਓ, ਆਹ ਫੋਟੋ ਪਾਉਣ ਤੋਂ ਦਿਖਾਈਓ ਜਰਾ, ਆਹ ਫੋਟੋ ਪਾਉਣ ਤੋਂ ਨਾ ਰਹਿ ਜਈਓ ਸ਼ਾਮ ਨੂੰ ਕਿ ਗੁਆਂਢੀਆਂ ਨੇ ਪਾਤੀ ਮੈਂ ਰਹਿ ਗਿਆ।
ਹਾਂਜੀ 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 ਹਾਂਜੀ, ਓਕੇ ਹੈ ਜੀ।
ਠੀਕ ਹੈ ਜੀ। ਤਾਂ ਟੁੱਟੀ ਬਾਂਹ ਨਾਲ ਵੀ ਵੋਟ ਪਾਇਆ ਆ।
ਦੇਖੋ ਜੀ, ਇੱਧਰ ਇੱਦਾਂ ਹੈ ਕਿ ਚਾਹੇ ਬੰਦਾ ਜੋ ਮਰਜ਼ੀ ਹੈ, ਚਾਹੇ ਬੰਦੇ ਦੇ ਸੱਟ ਲੱਗੀ ਹੈ, ਪਰ ਵੋਟ ਪਾਉਣ ਜ਼ਰੂਰ ਜਾਵੇ, ਅਧਿਕਾਰ ਹੈ ਇੱਕ, ਹੈ ਨਾ। ਤਾਂ ਇਹੀ ਹੈ ਕਿ ਆਪਾਂ ਜੇ ਵਧੀਆ ਤਰੀਕੇ ਨਾਲ ਨਾਗਰਿਕ ਕੋਈ ਚੁਣਾਂਗੇ ਨਾ, ਤਾਂ ਹੀ ਉਹ ਸਹੀ ਹੋਊਗਾ।
ਇੱਧਰ ਕਿਹੜੀ ਕੰਟਰੀ ਤੋਂ ਆਇਆ ਜੀ? ਉਹ ਪਿੱਛੇ ਪਾਕਿਸਤਾਨ ਕਹੀ ਜਾਂਦਾ ਇੱਕ ਹੋਰ। ਐ ਨਾ ਕਰੋ ਯਾਰ, ਸ਼ਰਾਰਤਾਂ ਨਾ ਕਰੋ, ਤੁਸੀਂ ਗੱਲ ਕਰੋ ਜੀ।
ਆਪਾਂ ਤੁਸੀਂ ਸਾਨੂੰ ਜਾਣਦੇ, ਮਿਲੇ ਹੋਏ ਆਪਾਂ ਪਹਿਲੇ ਵੀ।
ਨਹੀਂ, ਦੇਖੋ, ਇਹਨਾਂ ਦੀ ਗੱਲ ਬਹੁਤ ਚੰਗੀ ਹੈ ਕਿ ਕੋਈ ਵੀ ਬੰਦਾ ਵੋਟ ਪਾਉਣ ਤੋਂ ਨਾ ਰਵੇ। ਤੁਹਾਨੂੰ ਵੋਟ ਪਾਉਣ ਤੋਂ ਕੋਈ ਨਹੀਂ ਰੋਕ ਸਕਦਾ। ਬਾਅਦ ਚ ਪਛਤਾਣ ਨਾਲੋਂ ਕਿ ਯਾਰ ਫਲਾਨਾ ਜਿੱਤਣਾ ਚਾਹੀਦਾ ਸੀਗਾ, ਉਹ ਜਿੱਤਣਾ ਚਾਹੀਦਾ ਸੀਗਾ, ਜਾਂ ਆਹ ਕਿਵੇਂ ਜਿੱਤ ਗਿਆ, ਉਹਦੇ ਨਾਲ ਚੰਗਾ ਤੁਸੀਂ ਵੋਟ ਪਾਓ।
ਮੌਕਾ ਜਿਹੜਾ ਹੈਗਾ ਨਾ, ਉਹ ਇੱਕ ਦੇ- ਦੇਣਾ ਚਾਹੀਦਾ ਸਾਰਿਆਂ ਨੂੰ, ਦੋ ਮੌਕਾ। ਉਹ ਉਹ ਮੌਕਾ ਤਾਂ ਹੀ ਦੇ ਹੋਣਾ ਜੇ ਆਪਾਂ ਵੋਟ ਪਾਉਣ ਜਾਓਗੇ। ਇਹ ਗੱਲ ਸੀਗੀ।
ਅੱਛਾ, ਏਦਾਂ ਸ਼ਰਾਰਤ ਤਾਂ ਨਹੀਂ ਕਰੀ ਜਾਂਦੇ, ਬਰਗਰ ਖਾ ਲਓ ਜੀ ਨਾਲੇ ਵੋਟ ਪਾਇਓ?
ਨਹੀਂ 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 ਨਹੀਂ, ਉਹ ਨਹੀਂ ਗੱਲ ਹੈਗੀ ਜੀ।
ਚਲੋ
ਤੁਹਾਡੇ ਕਹਿਣ ਤੇ ਕਿਆ ਪਤਾ ਖਿਲਾ ਵੀ ਦੇਣ।
ਚਲੋ, ਬਹੁਤ ਸ਼ੁਕਰੀਆ ਸਰ। ਕਿਹੋ ਜਿਹਾ ਮਾਹੌਲ ਹੈ ਜੀ balachour ਦਾ?
ਮਾਹੌਲ ਬਹੁਤ ਬੜਾ ਸ਼ਾਂਤਮਈ ਮਾਹੌਲ ਚੱਲ ਰਿਹਾ।
ਜੀ
ਕੋਈ ਸਾਨੂੰ ਇੱਕ ਅੱਧੀ ਵੀ ਇੱਥੇ ਰਿਪੋਰਟ, ਅਸੀਂ ਸਾਰੇ ਵਾਰ ਤਕਰੀਬਨ ਘੁੰਮ ਕੇ ਆਏ ਹਾਂ, ਕੋਈ ਇਦਾਂ ਦੀ ਹੈ ਨਹੀਂ।
ਜੀ,
ਸਾਰੇ ਸਦਭਾਵਨਾ ਲਈ election ਬਹੁਤ ਹੋ ਰਿਹਾ। ਇਹ ਬਹੁਤ ਖੁਸ਼ੀ ਵਾਲੀ ਗੱਲ ਹੈ, ਬਹੁਤ ਚੰਗੀ ਗੱਲ ਹੈ, ਇਹ ਭਾਈਚਾਰਾ ਕਾਇਮ ਹੋ ਰਿਹਾ ਸਾਰਾ।
ਬਹੁਤ ਚੰਗੀ ਗੱਲ ਹੈ ਜੀ, ਭਾਈਚਾਰਾ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਅੱਛਾ ਅੱਛਾ, ਕੀ ਲੱਗਦਾ ਕੌਂਸਲ ਕਿਹਦੀ ਬਣੇਗੀ ਫਿਰ?
ਕੌਂਸਲ ਤਾਂ ਚਲੋ ਇੱਕ ਘੰਟੇ ਨੂੰ ਲੱਗ ਜਾਣਾ ਪਤਾ ਲੋਕਾਂ ਦਾ। ਦੇਖੋ, ਅੱਜ ਕੱਲ੍ਹ ਲੋਕ ਬੜੇ ਸੂਝਵਾਨ ਵੋਟਰ ਹੋ ਗਏ ਆ ਤੇ ਪਤਾ ਸਭ ਨੂੰ ਹੈ ਵੀ ਕੌਣ ਕੰਮ ਕਰਦਾ।
ਜੀ
ਜਿ- ਜਿਹਨਾਂ ਬੰਦਿਆਂ ਨੇ, ਇਹਨਾਂ ਨੇ ਐਮਸੀ ਨੇ ਨਾ ਪਿਛਲੇ election 'ਚ ਐਮਸੀ ਸੀਗੇ, ਉਹਨਾਂ ਨੇ ਕੰਮ ਕੀਤਾ, ਲੋਕ ਬੋਲਦੇ ਆ, ਉਹਨਾਂ ਦਾ ਕੰਮ ਵੀ ਬੋਲਦਾ।
ਜੀ ਜੀ
ਜਦੋਂ ਚਲੋ ਇਹ ਦੇਖਦੇ, ਮੈਂ ਭਿੰਦੇ ਕੋਲ ਆ ਜਾ ਕੇ ਆਇਆ, ਬਾਕੀ ਹੋ- ਚਲੋ ਮੈਂ ਹੁਣ ਕਿਸੇ ਨਾਂ ਨਹੀਂ ਲੈਂਦਾ, ਇੱਕ ਨਾਂ ਗਿਆ।
ਜੀ, ਹਾਂ, ਆਪਾਂ ਅਪੀਲ ਨਹੀਂ ਕਰਨੀ।
ਹਾਂ, ਤੇ ਇਹਨਾਂ ਲੋਕ ਬੋਲਦੇ ਆ ਵੀ ਇਹਨਾਂ ਨੇ ਕੰਮ ਕੀਤਾ ਹੈਗਾ ਸਾਰਾ।
ਜਿਨ੍ਹਾਂ ਨੇ ਕੰਮ ਕੀਤਾ ਉਹ ਤਾਂ ਨਿਸ਼ਚਿੰਤ ਰਹਿਣ ਫਿਰ।
ਨਹੀਂ, ਨਿਸ਼ਚਿੰਤ ਹੈ, ਬਿਲਕੁਲ ਬਿਲਕੁਲ। ਲੋਕ ਕਹਿ ਰਹੇ ਉਹਨਾਂ ਨੇ ਕੰਮ ਕੀਤਾ, ਅੱਗੇ ਨੂੰ ਹੋਰ ਵੀ ਕਰਨਗੇ ਜੋ ਵੀ ਹੋਏਗਾ। ਬਾਕੀ ਸਰਕਾਰ ਦਾ ਸਾਥ ਨਾਲ ਹੀ ਹੈ, ਅਸੀਂ ਸਰਕਾਰ ਦੇ ਬੰਦੇ ਹਾਂ, ਸਰਕਾਰ ਦੇ ਨਾਲ ਹੀ ਹੈ, ਕੋਈ ਐਸੀ ਗੱਲ ਨਹੀਂ ਹੈ।
ਇਹ ਵੀ ਚੰਗੀ ਗੱਲ ਹੈ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਦੇਖੋ, ਸਰਕਾਰਾਂ ਦਾ ਸਹਿਯੋਗ ਕਰਨਾ ਪਏਗਾ, ਸ- ਕਰ- ਕਰਦੇ ਹਾਂ ਬਿਲ- ਬਿਲਕੁਲ ਬਿਲਕੁਲ।
ਬਹੁਤ ਸ਼ੁਕਰੀਆ ਜੀ। ਹੂੰ, ਚਲੋ ਗਵਰਨਮੈਂਟ ਨੂੰ ਮਿੰਟ ਮਿੰਟ ਤੇ ਗੌਰ ਕਰਨਾ ਚਾਹੀਦਾ, ਕੰਮ ਤਾਂ ਆਪੇ ਹੋਣਗੇ
ਬਾਕੀ ਉਹਨਾਂ ਦੀ ਜਿਹੜੀ ਕੋਈ ਗੱਲ ਕਮੀ ਪੇਸ਼ੀ ਹੁੰਦੀ ਹੈ, ਉਹ ਵੀ ਉਹਨਾਂ ਦੇ ਸਾਹਮਣੇ ਉਹਨਾਂ ਦੇ ਧਿਆਨ 'ਚ ਲੈ ਆਈਦੀ ਹੈ ਵੀ ਆਹ ਕਮੀ ਪੇਸ਼ੀ ਹੈਗੀ ਹੈ, ਕਿ ਕਈ ਵਾਰੀ ਕੋਈ ਮੁਲਾਜ਼ਮ ਜਾਂ ਅਫਸਰ ਨਹੀਂ ਪਹੁੰਚਾਉਂਦੇ ਸਰਕਾਰ ਤੱਕ।
ਜੀ। ਹੂੰ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ ਜੀ, ਪੁੱਲ ਦਾ ਕੰਮ ਕਰਨਾ ਚਾਹੀਦਾ ਔਰ ਖਿਆਲ ਰੱਖਣਾ ਚਾਹੀਦਾ ਉਮੀਦਾਂ ਤੇ ਪੁੱਲ ਨਾ ਟੁੱਟਣ।
ਬਿਲਕੁਲ, thank you. ਬਿਲਕੁਲ ਬਿਲਕੁਲ, thank you.
ਬਹੁਤ ਸ਼ੁਕਰੀਆ ਜੀ। ਸਰ, ਆਪਣਾ ਨਾਂ ਦੱਸਿਆ ਨਹੀਂ ਤੁਸੀਂ, ਬੁਲਾਇਓ ਜੀ, ਨਾਮ ਦੱਸਿਆ ਹੀ ਨਹੀਂ।
ਮੇਰਾ ਨਾਮ ਵਰਿੰਦਰ ਕੁਮਾਰ ਭਾਰਦਵਾਜ, ਰਿਟਾਇਰ ਹੈ।
ਠੀਕ ਹੈ, ਠੀਕ ਹੈ ਜੀ, ਬਹੁਤ ਸ਼ੁਕਰੀਆ। ਤਾਂ ਆਪਣਾ ਤਜਰਬਾ ਸਾਂਝਾ ਕੀਤਾ ਵਰਿੰਦਰ ਕੁਮਾਰ ਭਾਰਦਵਾਜ ਜੀ ਨੇ, ਔਰ ਇਹ ਤਸਵੀਰਾਂ ਤੁਹਾਨੂੰ balachour ਤੋਂ ਛੇ ਨੰਬਰ ਤੇ ਅੱਠ ਵਾਰਡ ਦੀਆਂ ਦਿਖਾ ਰਹੇ ਹਾਂ। ਅੰਦਰ ਹੜ੍ਹ ਆਇਆ ਪਿਆ ਵੋਟਰਸ ਦਾ, ਔਰ ਉਮੀਦ ਕਰਦੇ ਹਾਂ ਇੱਧਰਲੇ ਪਾਸੇ ਵੀ ਜਿਹੜੇ ਤੁਹਾਨੂੰ ਲੱਗਦਾ ਕਿ ਸੁਚੇਤ ਨੇ, ਜਿਹੜੇ ਤੁਹਾਨੂੰ ਲੱਗਦਾ ਸੁਚਾਰੂ ਕੰਮ ਕਰਨਗੇ, ਜਿਹੜੇ ਤੁਹਾਨੂੰ ਲੱਗਦਾ ਕਿ ਤੁਹਾਡੇ ਏਰੀਆ ਦੀ ਡਿਵੈਲਪਮੈਂਟ ਕਰਨਗੇ, ਉਹਨਾਂ ਨੂੰ ਤੁਸੀਂ ਬਿਨਾਂ ਕਿਸੇ ਡਰ, ਬਿਨਾਂ ਕਿਸੇ ਚਿੰਤਾ ਦੇ ਵੋਟ ਪਾਉਣੀ ਹੈ। ਔਰ ਜਿਹੜੇ ਤੁਹਾਨੂੰ ਲੱਗਦਾ ਕਿ ਹੋ ਸਕਦਾ ਬਾਅਦ ਵਿੱਚ ਸਾਥ ਨਾ ਦੇਣ, ਹੋ ਸਕਦਾ ਬਾਅਦ ਚ ਫੋਨ ਨਾ ਚੱਕਣ, ਉਹ ਤੁਹਾਡੇ ਕੋਲ ਹੁਣ ਹੀ ਮੌਕਾ ਹੈ, ਬਾਅਦ ਚ ਮੌਕਾ ਨਹੀਂ ਮਿਲਣਾ। ਵੋਟ ਜ਼ਰੂਰ ਪਾਣੀ ਚਾਹੀਦੀ ਆ, ਤੁਹਾਡਾ ਹੱਕ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ। ਆ ਬੀਬੀਆਂ ਨੇ ਤਾਂ ਦਿਲ ਜਿੱਤ ਲਿਆ ਇੱਥੇ ਪਹਿਰਾ ਦੇ ਕੇ। ਬੀਬੀ, ਕੋਈ ਗਾਣਾ ਗੁਣਾ ਵੀ ਗਾਉਂਦੇ ਆ ਕਿ ਗੱਲਾਂ ਹੀ ਕਰੀ ਜਾਂਦੀਆਂ?
ਗਿੱਧਾ ਪਾਉਣਾ?
ਗਿੱਧਾ ਪਾਉਣਾ ਸੀ।
ਅੱਛਾ, ਚੁਗਲੀਆਂ ਤਾਂ ਨਹੀਂ ਕੀਤੀਆਂ ਕਿ ਜੋਸ਼ ਹੀ ਭਰਿਆ?
ਉਹ ਵੀ ਕਰਨੀ ਜ਼ਰੂਰੀ ਹੈ, ਪੇਟ ਦੀ ਚੁਗਲੀਆਂ ਕਰਨੀ ਵੀ ਜ਼ਰੂਰੀ ਹੈ।
ਉਹ ਵੀ ਜ਼ਰੂਰੀ ਹੈ ਕਰਨੀ, ਉਹ ਜ਼ਰੂਰੀ ਹੈ,
ਵੈਂਟੀਲੇਟ ਹੋ ਜਾਂਦਾ ਬੰਦਾ, ਭੜਾਸ ਨਿਕਲ ਜਾਂਦੀ ਹੈ।
ਉਹ ਵੀ ਜ਼ਰੂਰੀ ਹੈ।
ਹਾਂਜੀ, ਜ਼ਰੂਰੀ ਹੈ ਜੀ, ਚੁਗਲੀਆਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਮੈਂ ਤਾਂ ਆਪ ਸੋਚਦਾ ਕਿ ਵੀ ਇੱਕ ਬੰਦਾ ਰੱਖਾ, ਚੁਗਲੀਆਂ ਕਰਿਆ ਕਰਾ, ਭੜਾਸ ਨਿਕਲ ਜਾਂਦੀ ਹੈ।
ਇਹ ਤੋਰੀ ਆ
ਹਾਂਜੀ, ਐਵੇਂ ਡਾਕਟਰਾਂ ਕੋਲ ਜਾਣਾ ਫਿਰ, ਐਵੇਂ ਡਾਕਟਰਾਂ ਕੋਲ ਵੀ ਜਾਣਾ ਹੀ ਹੈ ਫਿਰ ਦਵਾਈ ਬੂਟੀ ਲੈਣ।
ਹੈਂ? ਹਾਂ, ਡਾ-
ਥੋੜ੍ਹੀ ਦੇਰ ਹੱਸ ਖੇਲਣਾ ਹੋ ਜਾਂਦਾ, ਚੁਗਲੀਆਂ ਵੈਸੇ ਨਹੀਂ ਕਰਦੇ ਕਿਸੇ ਦੀ, ਆਪਣੇ ਘਰਾਂ ਦੀਆਂ ਗੱਲਾਂ।
ਡਾਕਟਰ ਵੀ ਤਾਂ ਮੋਏ ਭੜਾਸ ਹੀ ਕੱਢਦੇ ਗੈਸ ਦੀ ਗੋਲੀ ਦੇ ਕੇ।
ਤਾਂ ਹੀ ਤਾਂ ਉਹ ਅਸੀਂ ਆਪ ਕਰ ਉਹ ਅਸੀਂ ਆਪੇ ਭੜਾਸ ਕਰ ਲੈਂਦੇ ਆ, ਫਿਰ ਡਾਕਟਰ ਕੋਲ ਜ਼ਰੂਰੀ ਜਾਣਾ ਗੋਲੀ ਲੈਣ, ਉਹ ਅਸੀਂ ਆਪ।
ਹੈ ਮਾਤਾ, ਡਾਕਟਰ ਨੂੰ ਜਾ ਕੇ ਕਹਿਣਾ ਚਿੱਤ ਘਾਊ ਕਰਦਾ, ਉਹਨੇ ਗੈਸ ਦੀ ਗੋਲੀ ਦੇ ਦੇਣੀ ਹੈ।
ਆ ਤਾਂ ਕੇ ਖਾਂਦੇ ਆ ਤੇ ਸ਼ੂਗਰ ਦੇ ਖਾਂਦੇ ਵਿੱਚ
ਹਾਂ ਮਾਤਾ, ਫੋਨ ਤੇਰਾ ਬਹੁਤ ਸੋਹਣਾ।
ਲੈ ਮਾਤਾ ਨਹੀਂ ਸੋਹਣੀ ਸਾਡੀ?
ਫੋਨ ਚੱਲਦਾ।
ਇਹ ਸਭ ਨਹੀਂ, ਸਭ ਤੋਂ ਸੋਹਣਾ ਫੋਨ ਇਹੀ ਸੀ। ਹੁਣ ਤਾਂ ਅੱਖਾਂ ਵਿੱਚ ਦੇਖੀ ਜਾਂਦਾ ਬੰਦਾ, ਐਨਕਾਂ ਲੱਗੀ ਜਾਂਦੀਆਂ। ਮਾਤਾ, ਆਈ ਫੋਨ ਵਧੀਆ, ਮੈਂ ਵੀ ਇੱਦਾਂ ਦਾ ਲੈਣਾ ਹੁਣ। ਕਿਹੜੀ ਕੰਪਨੀ ਹੈ?
ਇਹੀ ਲੈ ਲਓ, ਇਹੀ ਲੈ ਲਓ, ਵਧੀਆ ਆਈਫੋਨ।
ਇਹੀ ਲੈ ਲਓ, ਇਹੀ ਲੈ
ਹੈਂ?
ਮਾਤਾ ਕਹੀ ਫੋਨ ਲੈ ਲਓ, ਆਈਫੋਨ ਵਧੀਆ।
ਲਓ।
ਇਹ ਬਜ਼ੁਰਗ ਹੀ ਦੇ ਸਕਦੇ ਆ ਨਾ, ਇਹ ਆਸ਼ੀਰਵਾਦ ਦੇਣ।
ਦੇ ਮਾਂ ਹੈ, ਦੇ ਸਕਦੀ ਆ, ਸਹੀ ਗੱਲ।
ਮਾਤਾ, ਤੁਸੀਂ ਕੋਈ ਗੱਲ ਸੁਣਾ ਦਿਓ ਫਿਰ ਜਿਹੜੀ ਯਾਦ ਰਹਿ ਜਾਵੇ।
ਮੈਂ ਗੱਲ ਕਿਆ ਸੁਣਾਣੀ, ਉਹੀ ਸਾਲ ਹੈ, ਹੋਰ ਕਿਆ ਸੁਣਾਉਣਾ ਅਸੀਂ।
ਚਲੋ, ਏਦਾਂ ਹੀ ਖੁਸ਼ ਰਹੋ, ਹੱਸਦੇ ਰਹੋ। ਤੁਹਾਨੂੰ ਦੇਖ ਕੇ ਚਾਅ ਚੜ ਗਿਆ।
ਖੂਨ ਵਧਣ, ਠੀਕ ਹੈ ਨਾ? ਸਭ ਤੋਂ ਬੜੀ ਗੱਲ ਤੇ ਇਹੀ ਹੈ, ਹੱਸਦੇ ਖੇਡਦੇ ਰਹੋ। ਆ ਦੇਖ, ਇੱਧਰ ਆ ਜਾ, ਇੱਧਰ ਆ ਜਾ।
ਇਹ ਤੁਸੀਂ ਵੋਟਰਾਂ ਨੂੰ ਸੱਦਦੇ ਪਏ ਆ?
ਨਾ ਨਾ, ਰਿਪੋਰਟਰ ਸਾਡੇ ਕੋਲ ਹੈ।
नहीं नहीं, सपोर्ट में बैठे हैं।
ਇਹ
ये मुझे हिमाचली लगते हैं।
नहीं सर, ये उत्तर प्रदेश से हैं।
उत्तर प्रदेश से। आपकी वोट है इधर?
ਪਾ ਕੇ ਆਈ ਹੈ।
यस, इंग्लिश बोलते हैं आज।
सर, ये टीचर बोल लेते हैं, हिंदी भी बोल लेते हैं।
ये पंजाब जाके भी इंग्लिश बोल रहे हैं, पंजाबी बोल।
जी जी फिर आपको मेरा तो थोड़ा झोटा फंस जाता है हिंदी में, मैं पंजाबी में बात करूं? ओके, इंग्लिश बहुत मारते हैं। अच्छा
ठीक है ठीक है,
ਅੱਛਾ, ਮੈਨੂੰ ਦੱਸੋ ਤੁਹਾਨੂੰ ਪੰਜਾਬ ਦੀ ਸਥਿਤੀ ਕਿਹੋ ਜਿਹੀ ਲੱਗੀ? ਵੋਟਾਂ election ਯੂਪੀ ਨਾਲੋਂ ਕਿਵੇਂ ਵੱਖਰਾ ਲੱਗਿਆ?
ਯੂਪੀ ਨਾਲੋਂ अलग है, मैं दस अलग है यूपी से।
यूपी से तो अलग है काफी।
ਗੁੰਡਾਗਰਦੀ ਉੱਥੇ ਜ਼ਿਆਦਾ ਕਿ ਇੱਥੇ ਜ਼ਿਆਦਾ?
नहीं, वहां पे ज्यादा है।
वहाँ पे बदमाशी होती है।
वो पहले होती थी, अब योगी राज है, अब नहीं होती।
अब नहीं होती, योगी का राज अब तो होती नहीं है वहां पे, गुंडा राज तो खत्म हो
ਯੋਗੀ ਵੈਸੇ ਇੱਕ ਇਸ ਗੱਲੋਂ ਵਧੀਆ, ਜਿੰਨੇ ਬਦਮਾਸ਼ ਗੁੰਡੇ ਸਭ ਖਤਮ ਕਰਤੇ।
हाँ,
गुंडा राज खत्म कर दिया
वहां पे अब राजपूत राज है।
ਚਲੋ, ਤੁਸੀਂ ਰਾਜਪੂਤ ਲੱਗਦੇ ਮੈਨੂੰ ਰੀਝ
हाँ जी,
सारे राजपूत।
ਤਾਂ ਹੀ ਆਪਣੀ ਤਾਰੀਫਾਂ ਕਰੀ ਜਾਂਦੇ ਆ, ਮੌਕਾ ਨਹੀਂ ਛੱਡਦੇ ਆਪਣੀ ਤਾਰੀਫ ਕਰਨ ਦਾ।
ਕਰੇ ਨਾ ਕਰੇ, ਅਸੀਂ ਆਪੇ ਤਾਰੀਫਾਂ ਕਰੀ ਦੀ, ਕੋਈ
ਹਾਂ,
हमारा इतिहास ऐसा है, हमें तारीफ करने की जरूरत नहीं है, वो शुरू से ही चला आ रहा है।
ਕਰੇ ਨਾ ਕਰੇ।
ਹੁਣ ਬੋਲੀ ਢਿੱਡੋਂ। ਚਲੋ, ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ, ਤੁਸੀਂ ਮਾਹੌਲ ਬਣਾਤਾ, ਸਾਨੂੰ ਵੀ ਰੂਹ ਨੂੰ ਰਾਜੀ ਕਰਤਾ। ਠੀਕ ਹੈ ਜੀ, ਬਹੁਤ ਸ਼ੁਕਰੀਆ। ਤੇ ਛੇ ਨੰਬਰ ਤੇ ਅੱਠ ਨੰਬਰ ਵਾਰਡ ਦੀਆਂ ਤਸਵੀਰਾਂ, ਔਰ ਸਭ ਤੋਂ ਚੰਗੀ ਗੱਲ ਹੈ ਕਿ ਭਾਈਚਾਰਾ ਹੈ, ਸਾਂਝ ਹੈ, ਪਿਆਰ ਹੈ, ਮੁਹੱਬਤ ਹੈ, ਮਿਲਣਸਾਰ ਲੋਕ ਨੇ, ਔਰ ਉਮੀਦ ਕਰਦੇ ਆ ਇਹ ਮੁਹੱਬਤ election ਜਦੋਂ ਰਿਜ਼ਲਟ ਆਵੇਗਾ ਉਸ ਤੋਂ ਬਾਅਦ ਵੀ ਬਣੀ ਰਵੇ, ਉਸ ਤੋਂ ਬਾਅਦ ਵੀ ਪ੍ਰੇਮ ਪਿਆਰ ਭਾਈਚਾਰਾ ਬਣਿਆ ਰਵੇ, ਕਿਉਂਕਿ ਭਾਈਚਾਰਾ ਹੈ ਤਾਂ ਦੁਨੀਆ ਸੋਹਣੀ ਲੱਗਦੀ, ਜੇ ਭਾਈਚਾਰਾ ਵਿਗੜ ਜਾਵੇ ਫਿਰ ਦੁਨੀਆ ਵੀ ਨਹੀਂ ਸੋਹਣੀ ਲੱਗਦੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।